ਬੀਜੇਪੀ ਦੇ ਨਾਲ ਜੁੜੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਗੇ ਦੀ ਰੂਪਰੇਖਾ ਕੀ ਹੋਏਗੀ ਹੁਣ ਸਿਆਸਤ ਦੇ ਵਿੱਚ?
ਹੈਲੋ, ਆਈਡੀਆ ਲੈ ਲਈ ਸਾਰੀਆਂ।
ਅੱਗੇ ਦੀ ਰੂਪਰੇਖਾ ਉਹੀ ਹੋਏਗੀ ਜੀ ਜੋ ਪਹਿਲਾਂ ਸੀਗੀ, ਲੋਕਾਂ ਦੀ ਸੇਵਾ, ਪਿੰਡਾਂ ਦੀ ਸੇਵਾ। ਤੇ ਹੁਣ ਬੀਜੇਪੀ ਦੇ ਝੰਡੇ ਤੋਂ ਬਾਅਦ ਜੋਸ਼ ਤੇ ਜ਼ੋਰ ਹੋਰ ਵੱਧ ਜਾਊਗਾ ਤੇ ਉਹ ਸਾਰੇ ਕੰਮ ਹੋਰ ਜ਼ੋਰ ਨਾਲ ਕਰਾਂਗੇ।
ਤੇ ਕਿਸ ਤਰੀਕੇ ਦੇ ਨਾਲ ਹੁਣ ਅੱਗੇ ਤਿਆਰੀ ਲੱਗਦੀ ਹੈ, ਕਿਉਂਕਿ ਅੱਗੇ ਇਲੈਕਸ਼ਨਾਂ ਵੀ ਆ ਰਹੀਆਂ ਨੇ, ਕਿ ਲੱਗਦਾ ਕੋਈ ਉਮੀਦ ਹੈਗੀ ਹੈ ਕਿ ਸਰਕਾਰ ਦੇ ਨਾਲ ਕੋਈ ਰਲ ਕੇ ਕੋਈ ਦਿਹਾਤੀ ਵੱਲੋਂ ਜਾਂ ਹੋਰ ਪਾਸਿਓਂ ਤੁਹਾਨੂੰ ਉਮੀਦ ਹੋ ਸਕਦੀ ਹੈ?
ਇਹ ਤਾਂ ਜੀ ਹਾਈ ਕਮਾਂਡ ਦਾ ਡਿਸੀਜਨ ਹੈ। ਹੁਣ ਮੈਂ ਅੱਜ ਸਪੁਰਦਗੀ ਦੇ ਕੇ ਆਇਆ ਆਪਣੀ ਅਸ਼ਵਨੀ ਸ਼ਰਮਾ ਪ੍ਰਧਾਨ ਸਾਹਿਬ ਨੂੰ ਤੇ ਮਹਾਰਾਣੀ ਪਰਨੀਤ ਕੌਰ ਜੀ ਨੂੰ, ਤੇ ਜਿਵੇਂ ਜਿਵੇਂ ਪਾਰਟੀ ਹੁਕਮ ਕਰੂਗੀ, ਜਿਵੇਂ ਜਿਵੇਂ ਸੀਨੀਅਰ ਲੀਡਰਸ਼ਿਪ ਹੁਕਮ ਕਰੂਗੀ ਜੀ, ਸਿਰ ਮੱਥੇ ਤੇ।
ਸਰ, ਤੁਸੀਂ ਪਹਿਲਾਂ ਪਿੰਡਾਂ ਨਾਲ ਜੁੜੇ ਹੋਏ ਹੋ।
ਥੋੜਾ ਸਾਹਿਬ, ਸਰਪੰਚਾਂ ਦੇ ਮੁੱਦੇ ਚੁੱਕਦੇ ਰਹੇ ਹੋ, ਸਰਪੰਚਾਂ ਦੇ ਮੁੱਦੇ ਚੁੱਕਦੇ ਰਹੇ ਹੋ ਪਹਿਲਾਂ ਵੀ, ਲੱਗਦਾ ਪਾਰਟੀ ਦੇ ਨਾਲ ਜੁੜ ਕੇ ਵੀ ਮੁੱਦੇ ਅੱਗੇ ਰੱਖੋਗੇ ਹਾਈ ਕਮਾਂਡ ਦੇ? ਕੁਐਸਚਨ ਪੁੱਛ ਲਿਓ ਦੋ ਚਾਰ।
ਬਿਲਕੁਲ ਜੀ, ਮੈਂ ਪਹਿਲਾਂ ਹੀ ਰੱਖਿਆ ਉਹ ਮੁੱਦੇ ਤੇ ਪੂਰੀ ਮੈਨੂੰ ਸਪੋਰਟ ਦੀ ਉਮੀਦ ਵੀ ਹੈ ਤੇ ਵਿਸ਼ਵਾਸ ਵੀ ਦਿਵਾਇਆ ਗਿਆ।
ਕੋੜਾ ਸਾਹਿਬ, ਕਿਹੜੀਆਂ ਕਿਹੜੀਆਂ ਨੀਤੀਆਂ ਵਧੀਆ ਲੱਗੀਆਂ ਨੇ ਕੇਂਦਰ ਸਰਕਾਰ ਦੀਆਂ, ਜਿਸ ਨੂੰ ਲੈ ਕੇ ਤੁਸੀਂ ਭਾਜਪਾ ਦੇ ਵਿੱਚ ਜੁੜੇ ਹੋ?
ਸਰ, ਪਿੰਡਾਂ ਨਾਲ
ਮੈਂ ਪਿੰਡਾਂ ਦੇ ਵਿੱਚ ਡੇਢ ਸਾਲ ਤੋਂ ਆਪਣੇ ਲੋਕ ਸੇਵਾ ਕੇਂਦਰ ਚਲਾ ਰਹੇ ਹਾਂ, ਜਿੱਥੇ ਪਹਿਲਾਂ ਹੀ ਮੋਦੀ ਦੀਆਂ ਸਕੀਮਾਂ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ। ਤਾਂ ਅਸੀਂ ਤਾਂ ਪਹਿਲਾਂ ਹੀ ਸੈਂਟਰ ਦੀਆਂ ਸਕੀਮਾਂ, ਜੋ ਕਿ ਸਟੇਟ ਗਵਰਨਮੈਂਟ ਇਗਨੋਰ ਕਰ ਰਹੀ ਹੈ ਵੀ ਇਹ ਤਾਂ ਸੈਂਟਰ ਦੀਆਂ ਬੀਜੇਪੀ ਦੀਆਂ ਸਕੀਮਾਂ ਅਸੀਂ ਪੰਜਾਬ 'ਚ ਕਿਉਂ ਦਈਏ, ਜਦ ਕਿ ਪੰਜ ਲੱਖ ਤੱਕ ਦਾ ਇਲਾਜ ਮੁਫਤ ਮਿਲਦਾ ਹੈ, ਹੋਰ ਪਤਾ ਨਹੀਂ ਕਿੰਨੀਆਂ ਸਕੀਮਾਂ ਨੇ ਸੈਂਟਰ ਦੀਆਂ, ਪਰ ਸਟੇਟ ਇੰਪਲੀਮੈਂਟ ਨਹੀਂ ਕਰਦਾ। ਉਹ ਪਹਿਲਾਂ ਤੋਂ ਹੀ ਇੰਪਲੀਮੈਂਟ ਕਰ ਰਹੇ ਹੈ।
ਹੂੰ
ਤਾਂ ਪ੍ਰਭਾਵਿਤ ਤਾਂ ਪਹਿਲਾਂ ਹੀ ਸੀ, ਵਿਚਾਰਧਾਰਾ ਨਾਲ ਤਾਂ ਪਹਿਲੇ ਹੀ ਜੁੜੇ ਹੋਏ ਸੀਗੇ, ਪਰ ਇਹ ਹੈ ਕਿ ਹੁਣ ਇੱਕ ਆਫੀਸ਼ੀਅਲ ਜੁਆਇਨਿੰਗ ਹੁਣ ਹੋਈ।
ਕਰਨ ਜੀ,
ਕੀ
ਕਈ ਨੀਤੀਆਂ ਅਜਿਹੀਆਂ ਸੀਗੀਆਂ ਵੀ ਲੋਕਾਂ ਨੂੰ ਪਤਾ ਤੱਕ ਨਹੀਂ ਸੀਗੀਆਂ ਨਾ, ਲਾਭ ਨਹੀਂ ਉਠਾ ਪਾ ਰਹੇ ਸੀਗੇ ਲੋਕੀ। ਹੁਣ ਤੁਸੀਂ ਅੱਜ ਜੁੜੇ ਹੋ ਭਾਜਪਾ ਦੇ ਵਿੱਚ, ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰੋਗੇ ਉਹਨਾਂ ਨੀਤੀਆਂ ਬਾਰੇ, ਜਿਹੜੇ ਲੋਕ ਲਾਭ ਲੈ ਸਕਣ ਉਸ ਦੇ ਬਾਰੇ?
ਅਸੀਂ ਪਿੰਡਾਂ 'ਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜੀ, ਤਾਂ ਹੀ ਤਾਂ ਇਹ ਸਰਕਾਰ ਨੂੰ ਦਿੱਕਤ ਹੈ। ਤੁਹਾਨੂੰ ਪਤਾ ਹੀ ਹੈ ਸਾਡਾ ਕਿਵੇਂ ਰਸਤੇ ਪਿੰਡਾਂ ਦੇ ਵਿੱਚ ਰੋਕੇ ਗਏ, ਕਿਵੇਂ ਸਾਡੇ ਤੇ ਪਰਚੇ ਪਵਾਏ ਗਏ, ਕਿਵੇਂ ਸਾਨੂੰ ਸੈਂਟਰ ਬੰਦ ਕਰਨ ਦੇ ਦਬਾਅ ਪਾਏ ਗਏ। ਪਰ ਹੁਣ ਅਸੀਂ ਬਹੁਤ ਅੱਗੇ ਆ ਗਏ, ਹੁਣ ਪਿੱਛੇ ਨਹੀਂ ਹਟਾਂਗੇ।
ਕਰਨ ਜੀ, ਜਿਸ ਤਰ੍ਹਾਂ ਕਿ ਹੁਣ ਪਿੰਡਾਂ ਦੇ ਵਿੱਚ ਵਿਚਰਦੇ ਹੋ, ਅੱਗੇ ਇਲੈਕਸ਼ਨ ਵੀ ਲੜੋਗੇ ਹੁਣ ਬੀਜੇਪੀ ਵੱਲੋਂ?
ਜੇ ਪਾਰਟੀ ਨੇ ਆਦੇਸ਼ ਦਿੱਤਾ ਜੀ ਤਾਂ ਜ਼ਰੂਰ ਲੜੂੰਗਾ, ਪੂਰੀ ਤਰ੍ਹਾਂ ਤੋਂ ਤਨ ਮਨ ਤੋਂ ਤਿਆਰ ਹੈ।
ਸਰ ਸਰ
ਕਰਨ ਜੀ, ਪਟਿਆਲੇ ਦੀ ਗੱਲ ਕਰੀਏ ਤਾਂ ਦੋ ਧੜੇ ਹੋਏ ਪਏ ਨੇ ਬੀਜੇਪੀ ਦੇ, ਲਗਾਤਾਰ ਕੇਡਰ ਅਲੱਗ ਚੱਲਦਾ ਹੈ ਤੇ ਮਹਿਲਾਵਾਂ ਦੀ ਜਿਹੜੀ ਬੀਜੇਪੀ ਅਲੱਗ ਚੱਲਦੀ ਹੈ। ਆਪਣੀ ਕੀ ਸੋਚੀ ਰਹੇਗੀ, ਕਿਸ ਤਰੀਕੇ ਨਾਲ ਏਕਾ ਕਰੋਗੇ, ਕਿਹਦੇ ਵੱਲ ਨੂੰ ਕਰੋਗੇ?
ਨਹੀਂ ਜੀ, ਬੀਜੇਪੀ ਇੱਕੋ ਹੀ ਹੈ। ਮੈਂ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਡੀ ਪਾਰਟੀ 'ਚ ਕਾਂਗਰਸ ਵਾਲਾ ਕਾਟੋ ਕਲੇਸ਼ ਨਹੀਂ ਹੈਗਾ ਵੀ ਇੱਕ ਹਲਕੇ ਦੇ ਵਿੱਚ ਵੀਹ ਵੀਹ ਬੰਦੇ ਹੁੰਦੇ ਆ। ਸਾਡੀ ਪਾਰਟੀ ਦੇ ਵਿੱਚ ਉੱਤੋਂ ਜੋ ਹੁਕਮ ਆ ਜਾਂਦਾ ਉਹ ਸਾਰੇ ਸਿਰ ਮੱਥੇ ਤੇ ਰੱਖਦੇ ਨੇ। ਤਾਂ ਇਹੋ ਜਿਹਾ ਕੋਈ ਨਹੀਂ ਹੈ ਵੀ ਕੋਈ ਅਲੱਗ-ਅਲੱਗ ਹੈ ਜਾਂ ਮਹਿਲ ਅਲੱਗ ਹੈ। ਸਾਰੇ ਬੀਜੇਪੀ ਦੇ ਬੰਦੇ ਨੇ, ਪਾਰਟੀ ਦੇ ਬੰਦੇ ਨੇ। ਸੀਨੀਅਰ ਲੀਡਰਸ਼ਿਪ ਨੂੰ ਹਰ ਬੰਦਾ ਮਨਾ ਮਨਾ ਨਹੀਂ ਕਰਦਾ, ਹਾਂ 'ਚ ਹਾਂ ਮਿਲਾਉਂਦਾ ਹੈ ਤੇ ਸਿਰ ਮੱਥੇ ਤੇ ਹਰ ਡਿਸੀਜਨ ਲਿੱਤਾ ਜਾਂਦਾ।
ਜੇ ਤੁਸੀਂ ਕੋਈ ਪ੍ਰੋਗਰਾਮ ਰੱਖਦੇ ਹੋ ਤਾਂ ਲੱਗਦਾ ਵੀ ਬੀਜੇਪੀ ਦਾ ਹਰ ਲੀਡਰ ਉੱਥੇ ਪਹੁੰਚੇਗਾ, ਜਿਹੜਾ ਭਾਵੇਂ ਉਹ ਕੇਡਰ ਹੈ ਭਾਵੇਂ ਨਵਾਂ ਹੈ?
ਬਿਲਕੁਲ ਪਹੁੰਚੇਗਾ ਜੀ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਸਾਰੇ ਪਹੁੰਚਾਂਗੇ, ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ ਅਸੀਂ ਇਸ ਸਰਕਾਰ ਦੇ ਖਿਲਾਫ।
ਹਾਂਜੀ ਰਿੰਕੂ ਜੀ।
ਸਪੋਰਟ ਕਿਸ ਤਰ੍ਹਾਂ ਦੀ ਮਿਲ ਰਹੀ ਹੈ ਲੋਕਾਂ ਦੀ, ਪਰਿਵਾਰ ਦੀ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ?
ਬਹੁਤ ਵਧੀਆ ਸਪੋਰਟ ਮਿਲ ਰਹੀ ਹੈ ਜੀ। ਅੱਜ ਅਸੀਂ ਹੁਣ ਸ਼ੌਰਿਆ ਤੋਂ ਰੋਡ ਸ਼ੋਅ ਕੱਢ ਰਹੇ ਹਾਂ। ਤੁਸੀਂ ਦੇਖੋ, ਇਹ ਹਲੇ ਮੌਜੂਦਾ ਸਰਕਾਰ ਦੇ ਵਿੱਚ ਕਦੀ ਐਵੇਂ ਦੇ ਰੋਡ ਸ਼ੋਅ ਨਹੀਂ ਨਿਕਲਦੇ, ਪਰ ਉੱਥੇ ਅੱਸੀ ਤੋਂ ਨੱਬੇ ਪਿੰਡਾਂ ਤੋਂ ਬੰਦੇ ਆਏ ਹੋਏ ਨੇ।
ਹੋਰ ਸਭ ਸਰਕਾਰਾਂ ਹੋਰ ਵੀ ਸੀਗੀਆਂ, ਕਾਂਗਰਸ ਪਾਰਟੀ ਵੀ ਹੈ, ਅਕਾਲੀ ਵੀ ਹੈ, ਹੋਰ ਵੀ ਕਾਫੀ ਸੀ, ਸਿਰਫ ਬੀਜੇਪੀ ਕਿਉਂ?
ਮੈਂ ਪਹਿਲਾਂ ਤੋਂ ਹੀ ਮੋਦੀ ਸਾਹਿਬ ਦੀਆਂ ਸਕੀਮਾਂ ਤੁਹਾਨੂੰ ਮੈਂ ਦੱਸਿਆ ਲੋਕ ਸੇਵਾ ਕੇਂਦਰ ਦੇ ਵਿੱਚੋਂ ਚਲਾ ਰਹੇ ਹਾਂ। ਨਾ ਮੈਨੂੰ ਕਾਂਗਰਸ ਦੀ ਕੋਈ ਸਕੀਮ ਚੰਗੀ ਦਿਖੀ ਤੇ ਨਾ ਮੈਂ ਕੋਈ ਪ੍ਰਮੋਟ ਕਰ ਪਾਇਆ, ਪਰ ਇਹਨਾਂ ਸਕੀਮਾਂ ਨਾਲ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਬਹੁਤ ਫਾਇਦੇ ਦਿੱਤੇ ਨੇ।
ਰਿੰਕੀ ਨੂੰ ਪੁੱਛ ਲੈਣਾ ਪੁੱਛ ਲਓ ਰਿੰਕੂ ਭਾਜੀ।
ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਲੋਕਾਂ ਦੇ ਅਸੀਂ ਕਾਰਡ ਬਣਾ ਕੇ, ਬੀਮੇ ਕਰਾ ਕੇ ਬੜੀਆਂ ਸਕੀਮਾਂ ਦੇ ਫਾਇਦੇ ਪਹੁੰਚਾਏ।
ਕਰਨ ਜੀ,
ਸਰ, ਬਿਜ਼ਨਸਮੈਨ ਵੀ ਤੁਸੀਂ ਰਹੇ ਹੋ, politics 'ਚ ਤੁਸੀਂ ਆਏ ਪਹਿਲਾਂ, ਸਮਾਜ ਸੇਵਾ ਵਗੈਰਾ, ਬੀਜੇਪੀ ਹੀ ਕਿਉਂ ਤੁਸੀਂ ਚੁਣੀ? ਹੋਰ ਵੀ ਸਰਕਾਰਾਂ ਹੈਗੀਆਂ।
ਮਕਸਦ ਮਕਸਦ ਕੀ ਸੀਗਾ ਵੀ ਬਿਜ਼ਨਸਮੈਨ ਹੁੰਦੇ ਹੋਏ ਹਨਾ ਪਾਰਟੀ ਨੂੰ ਜੁਆਇਨ ਕਰਨਾ?
ਬਿਜ਼ਨਸਮੈਨ।
ਦੇਖੋ, ਜੋ ਪਹਿਲੀ ਗੱਲ ਤਾਂ ਹੈਗੀ ਹੈ ਸਟੇਟ ਦੇ ਹਾਲ ਨੂੰ ਦੇਖ ਕੇ, ਜੋ ਇਹ ਸਟੇਟ ਦਾ ਇਸ ਟਾਈਮ ਹਾਲ ਹੋਇਆ ਹੋਇਆ ਹੈ, ਉਹ ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਆ ਵੀ ਜੇ ਵੱਡੀ ਬਿਮਾਰੀ ਹੈ ਨਾ ਤਾਂ ਵੱਡੇ ਹਸਪਤਾਲ 'ਚ ਜਾਓ, ਪਿੰਡ ਦੇ ਡਾਕਟਰ ਕੋਲ ਨਾ ਜਾਓ।
ਕੇਂਦਰ ਤੋਂ ਕੇਂਦਰ ਤੋਂ ਕੋਈ
ਤਾਂ ਹੁਣ ਜੋ ਪੰਜਾਬ ਦੇ ਵਿੱਚ ਵੱਡੀ ਵੱਡੀ ਬਿਮਾਰੀਆਂ ਆਈਆਂ ਹੋਈਆਂ, ਜਿਵੇਂ ਆਪਣੇ ਪਿੰਡਾਂ 'ਚ ਨਸ਼ੇ ਦੀਆਂ ਬਿਮਾਰੀਆਂ ਆਈਆਂ ਹੋਈਆਂ, ਆਪਣੇ ਪਿੰਡਾਂ ਦੇ ਵਿੱਚ ਬੇਰੋਜ਼ਗਾਰੀ ਆਈ ਹੋਈ ਹੈ, ਆਪਣੇ ਪਿੰਡਾਂ ਦੇ ਵਿੱਚ ਲੋਕਾਂ ਕੋਲ ਕੰਮ ਨਹੀਂ ਹੈਗਾ ਤੇ ਲੜਾਈ ਝਗੜੇ, ਪਰੇਸ਼ਾਨ, ਸਰਕਾਰ ਦੀਆਂ ਧਮਕੀਆਂ, ਪਰਚੇ, ਪਤਾ ਨਹੀਂ ਕੀ ਕੀ ਦਿੱਕਤਾਂ ਪਿੰਡਾਂ 'ਚ ਹੈ। ਤਾਂ ਹੁਣ ਇਸ ਬਿਮਾਰੀ ਦੀ ਜਿਹੜੀ ਵੈਕਸੀਨੇਸ਼ਨ ਹੈ ਜਾਂ ਦਵਾਈ ਹੈ, ਉਹ ਮੋਦੀ ਕੋਲ ਹੀ ਹੈ, ਬੀਜੇਪੀ ਕੋਲ ਹੀ ਹੈ। ਇਸ
ਕੋਟ ਸਾਹਿਬ, ਲੱਗਦਾ ਨਹੀਂ ਕੋਈ
ਸਰ, ਪਿੰਡਾਂ ਨਾਲ
ਕਰਕੇ ਬੀਜੇਪੀ ਜੁਆਇਨ ਕੀਤੀ ਗਈ।
ਕੋਈ ਖਾਸ ਫਾਇਦੇ ਤਾਂ ਨਹੀਂ ਕੇਂਦਰ ਤੋਂ ਲੈਣੇ?
ਤੁਸੀਂ ਪਹਿਲਾਂ ਵੀ ਕਾਫੀ ਜੁੜੇ ਹੋਏ ਹੋ, ਕੀ ਲੱਗਦਾ ਹੁਣ ਤੁਸੀਂ ਸੈਂਟਰ 'ਚ ਵੀ ਤੁਹਾਡੀ ਸਰਕਾਰ ਹੈਗੀ ਹੈ, ਕਿਹੜੇ ਪਹਿਲੇ ਕੰਮ ਜਿਹੜੇ ਹੈਗੇ ਉਹ ਤੁਸੀਂ ਕਰਨਾ ਚਾਹੋਗੇ ਜਿਹੜੇ ਪਿੰਡਾਂ 'ਚ ਬਹੁਤ ਜ਼ਰੂਰੀ ਨੇ?
ਹਨੇਰੀ ਲਿਆਵਾਂਗੇ ਜੀ, ਫੱਟੇ ਚੱਕ ਦਾਂਗੇ, ਕਿਸੇ ਨੂੰ ਵੀ ਹੁਣ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦੇਵਾਂਗੇ। ਆ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਰਹੀਆਂ, ਬਲਾਕ ਸਮਿਤੀ ਦੀਆਂ ਇਲੈਕਸ਼ਨਾਂ ਆ ਰਹੀਆਂ, ਹੁਣ ਦੇਖਿਓ ਕੋਈ ਮੇਰੇ ਹਲਕੇ ਦੇ ਵਿੱਚ ਧੱਕਾ ਕਰਕੇ ਦਿਖਾਵੇ, ਜਿਵੇਂ ਕਰਦੇ ਨੇ, ਪਰਚੇ ਦਰਜ ਕਰਾਉਂਦੇ ਨੇ, ਲੋਕਾਂ ਨੂੰ ਗਾਇਬ ਕਰ ਦਿੰਦੇ ਨੇ, ਬੂਥ ਕੈਪਚਰ ਕਰ ਦਿੰਦੇ ਨੇ, ਹੁਣ ਕਰਕੇ ਦਿਖਾਣ ਮੇਰੇ ਹਲਕੇ 'ਚ ਇਹੋ ਜਿਹੀ ਕੋਈ ਚੀਜ਼।
ਕੋਟ ਸਾਹਿਬ, ਕੋਈ ਖਾਸ ਫਾਇਦਾ?